ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ the most controversial show Bigg Boss ਦੇ ਬਾਰੇ। ਇਹ ਬਿਗ ਬੌਸ ਉਹ ਨਹੀਂ ਜਿਸ ਦੀ ਬਾਰੇ ਟੀਵੀ ਦੇ ਬਾਰੇ ਸ਼ੋਅ ਦੀ ਗੱਲ ਕਰ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ O T T platforms ਤੇ ਜਿਹੜਾ ਬਿਗ ਬੌਸ ਹਰ ਵਾਰ ਅਸੀਂ ਦੇਖਦੇ, ਜਿਸ ਦੇ ਵਿੱਚ ਇਨਫਲੂਐਂਸਰਸ ਵੀ ਜਾਂਦੇ ਨੇ, ਯੂਟਿਊਬਰਸ ਵੀ ਜਾਂਦੇ ਨੇ। ਤੇ ਪਹਿਲਾਂ ਇਸ ਸ਼ੋਅ ਨੂੰ ਲੈ ਕੇ ਫੈਸਲਾ ਹੋਇਆ ਸੀਗਾ ਕਿ ਇਹ ਸ਼ੋਅ ਜਿਹੜਾ O T T platforms ਤੇ ਬਿਲਕੁਲ ਨਹੀਂ ਆਏਗਾ ਔਰ ਇਸ ਦੇ O T T ਵਾਲੇ ਸੀਜ਼ਨਸ ਜਿਹੜੇ ਨੇ ਉਹ ਬਿਲਕੁਲ ਰਿਲੀਜ਼ ਨਹੀਂ ਹੋਣਗੇ। ਪਰ ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਬਿਗ ਬੌਸ ਸੀਜ਼ਨ ਚਾਰ ਜਿਹੜਾ O T T ਤੇ ਚੱਲਦਾ ਹੈ, ਉਹ ਰਿਲੀਜ਼ ਹੋਣ ਵਾਲਾ ਹੈ ਜਲਦ ਔਰ ਕਿਸੇ ਸਮੇਂ ਵੀ ਜੋ ਹੈ ਉਸ ਦੀ ਘੰਟੀ ਖੜਕ ਸਕਦੀ ਹੈ ਔਰ ਜੀਓ ਹੌਟਸਟਾਰ ਤੇ ਇਸ ਨੂੰ ਤੁਸੀਂ ਦੇਖ ਪਾਓਗੇ। ਔਰ ਇਸ ਸ਼ੋਅ ਨੂੰ ਕੋਈ ਕਰਨ ਜੌਹਰ ਨਹੀਂ ਜਾਂ ਫਿਰ ਕੋਈ ਹੋਰ ਅਦਾਕਾਰ ਨਹੀਂ ਹੋਸਟ ਕਰ ਰਿਹਾ, ਬਲਕਿ ਸਲਮਾਨ ਖਾਨ ਦੀ ਝੋਲੀ ਹੀ ਪਿਆ ਹੈ O T T ਵਾਲਾ ਸ਼ੋਅ ਵੀ ਔਰ ਇਸ ਸ਼ੋਅ ਨੂੰ ਹੋਸਟ ਕਰਨਗੇ ਸਲਮਾਨ ਖਾਨ, ਕਿਉਂਕਿ ਜਦੋਂ ਮੇਨ ਸ਼ੋਅ ਸ਼ੁਰੂ ਹੋਣਾ ਟੀਵੀ ਵਾਲਾ, ਉਸ ਤੋਂ ਪਹਿਲਾਂ O T T ਨੂੰ ਲੈ ਕੇ ਜ਼ਰੂਰ ਚਰਚਾਵਾਂ ਛਿੜਦੀਆਂ ਨੇ। ਸੋ ਇਸ ਵਾਰ ਪਹਿਲਾਂ ਸ਼ੋਅ ਕੈਂਸਲ ਹੋ ਗਿਆ ਸੀ, ਲੇਕਿਨ ਹੁਣ ਇੱਕ ਵਾਰ ਫਿਰ ਤੋਂ ਅਨਾਉਂਸ ਹੋ ਗਿਆ, ਕਨਫਰਮ ਹੈ ਇਹ ਨਿਊਜ਼ ਜਿਸ ਦੇ ਵਿੱਚ ਅਸੀਂ ਦੇਖ ਪਾ ਰਹੇ ਇੱਕ ਪੋਸਟ ਦੇ ਵਿੱਚ ਕਿ ਕਨਫਰਮ ਕਰ ਦਿੱਤੀ ਗਈ ਹੈ ਕਿ ਬਿਗ ਬੌਸ ਜਿਹੜਾ O T T ਚਾਰ ਸੀਜ਼ਨ ਹੈ ਉਹ ਹੁਣ ਜਲਦ ਜੋ ਹੈ ਰਿਲੀਜ਼ ਹੋਵੇਗਾ ਔਰ ਕਿਹੜੇ ਕਿਹੜੇ ਕੰਟੈਸਟੈਂਟਸ ਹੋਣਗੇ ਇਸ ਦੇ ਬਾਰੇ ਕੋਈ ਵੀ ਅਪਡੇਟ ਨਹੀਂ ਆਈ ਹੈ ਹਲੇ। ਜਿਸ ਤਰ੍ਹਾਂ ਹੀ ਕੋਈ ਅਪਡੇਟ ਆਏਗੀ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਲੇਕਿਨ the most controversial, the most favourite show ਹਰ ਕਿਸੇ ਦਾ, ਆਲ ਓਵਰ ਵਰਲਡ ਇਸ ਸ਼ੋਅ ਨੂੰ ਦੇਖਿਆ ਜਾਂਦਾ ਹੈ ਤੇ ਇਹ ਜਲਦ ਜੋ ਹੈ O T T platform ਤੇ ਤੁਹਾਡੇ ਘਰਾਂ ਤੱਕ ਪਹੁੰਚ ਰਿਹਾ, ਕਿਉਂਕਿ ਅਸੀਂ ਲਾਈਵ ਦੇ ਵਿੱਚ ਜਦੋਂ ਵੀ ਦੇਖਦੇ ਹਾਂ ਇੱਕ ਕਰੋੜ, ਦੋ ਕਰੋੜ, ਚਾਰ ਕਰੋੜ ਇਸ ਤਰ੍ਹਾਂ ਲੋਕ ਜਿਹੜੇ ਨੇ O T T ਤੇ ਜਿਹੜਾ ਲਾਈਵ ਸ਼ੋਅ ਚੱਲਦਾ ਉਸ ਨੂੰ ਦੇਖ ਰਹੇ ਹੁੰਦੇ ਨੇ। ਸੋ ਅਸੀਂ ਵੀ ਇੰਤਜ਼ਾਰ ਕਰ ਰਹੇ ਹਾਂ, ਤੁਸੀਂ ਸਾਰੇ ਵੀ ਕਰ ਰਹੇ ਹੋਵੋਗੇ। ਇਹ ਬਿਗ ਬੌਸ ਲਵਰਸ ਦੇ ਲਈ ਸਭ ਤੋਂ ਵੱਡੀ ਗੁੱਡ ਨਿਊਜ਼ ਹੋ ਸਕਦੀ ਹੈ, ਕਿਉਂਕਿ O T T ਪਹਿਲਾਂ ਕੈਂਸਲ ਹੋ ਗਿਆ ਸੀ, ਲੇਕਿਨ ਹੁਣ ਜੋ ਹੈ ਤੁਹਾਡੇ ਘਰਾਂ ਤੱਕ ਜਲਦ ਪਹੁੰਚ ਰਿਹਾ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ the most controversial show Bigg Boss ਦੇ ਬਾਰੇ। ਇਹ ਬਿਗ ਬੌਸ ਉਹ ਨਹੀਂ ਜਿਸ ਦੀ ਬਾਰੇ ਟੀਵੀ ਦੇ ਬਾਰੇ ਸ਼ੋਅ ਦੀ ਗੱਲ ਕਰ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ O T T platforms ਤੇ ਜਿਹੜਾ ਬਿਗ ਬੌਸ ਹਰ ਵਾਰ ਅਸੀਂ ਦੇਖਦੇ, ਜਿਸ ਦੇ ਵਿੱਚ ਇਨਫਲੂਐਂਸਰਸ ਵੀ ਜਾਂਦੇ ਨੇ, ਯੂਟਿਊਬਰਸ ਵੀ ਜਾਂਦੇ ਨੇ। ਤੇ ਪਹਿਲਾਂ ਇਸ ਸ਼ੋਅ ਨੂੰ ਲੈ ਕੇ ਫੈਸਲਾ ਹੋਇਆ ਸੀਗਾ ਕਿ ਇਹ ਸ਼ੋਅ ਜਿਹੜਾ O T T platforms ਤੇ ਬਿਲਕੁਲ ਨਹੀਂ ਆਏਗਾ ਔਰ ਇਸ ਦੇ O T T ਵਾਲੇ ਸੀਜ਼ਨਸ ਜਿਹੜੇ ਨੇ ਉਹ ਬਿਲਕੁਲ ਰਿਲੀਜ਼ ਨਹੀਂ ਹੋਣਗੇ। ਪਰ ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਬਿਗ ਬੌਸ ਸੀਜ਼ਨ ਚਾਰ ਜਿਹੜਾ O T T ਤੇ ਚੱਲਦਾ ਹੈ ਉਹ ਰਿਲੀਜ਼ ਹੋਣ ਵਾਲਾ ਹੈ ਜਲਦ ਔਰ ਕਿਸੇ ਸਮੇਂ ਵੀ ਜੋ ਹੈ ਉਸ ਦੀ ਘੰਟੀ ਖੜਕ ਸਕਦੀ ਹੈ ਔਰ ਜੀਓ ਹੌਟਸਟਾਰ ਤੇ ਇਸ ਨੂੰ ਤੁਸੀਂ ਦੇਖ ਪਾਓਗੇ। ਔਰ ਇਸ ਸ਼ੋਅ ਨੂੰ ਕੋਈ ਕਰਨ ਜੌਹਰ ਨਹੀਂ ਜਾਂ ਫਿਰ ਕੋਈ ਹੋਰ ਅਦਾਕਾਰ ਨਹੀਂ ਹੋਸਟ ਕਰ ਰਿਹਾ, ਬਲਕਿ ਸਲਮਾਨ ਖਾਨ ਦੀ ਝੋਲੀ ਹੀ ਪਿਆ ਹੈ O T T ਵਾਲਾ ਸ਼ੋਅ ਵੀ ਔਰ ਇਸ ਸ਼ੋਅ ਨੂੰ ਹੋਸਟ ਕਰਨਗੇ ਸਲਮਾਨ ਖਾਨ, ਕਿਉਂਕਿ ਜਦੋਂ ਮੇਨ ਸ਼ੋਅ ਸ਼ੁਰੂ ਹੋਣਾ ਟੀਵੀ ਵਾਲਾ, ਉਸ ਤੋਂ ਪਹਿਲਾਂ O T T ਨੂੰ ਲੈ ਕੇ ਜ਼ਰੂਰ ਚਰਚਾਵਾਂ ਛਿੜਦੀਆਂ ਨੇ। ਸੋ ਇਸ ਵਾਰ ਪਹਿਲਾਂ ਸ਼ੋਅ ਕੈਂਸਲ ਹੋ ਗਿਆ ਸੀ, ਲੇਕਿਨ ਹੁਣ ਇੱਕ ਵਾਰ ਫਿਰ ਤੋਂ ਅਨਾਉਂਸ ਹੋ ਗਿਆ, ਕਨਫਰਮ ਹੈ ਇਹ ਨਿਊਜ਼ ਜਿਸ ਦੇ ਵਿੱਚ ਅਸੀਂ ਦੇਖ ਪਾ ਰਹੇ ਇੱਕ ਪੋਸਟ ਦੇ ਵਿੱਚ ਕਿ ਕਨਫਰਮ ਕਰ ਦਿੱਤੀ ਗਈ ਹੈ ਕਿ ਬਿਗ ਬੌਸ ਜਿਹੜਾ O T T ਚਾਰ ਸੀਜ਼ਨ ਹੈ ਉਹ ਹੁਣ ਜਲਦ ਜੋ ਹੈ ਰਿਲੀਜ਼ ਹੋਵੇਗਾ ਔਰ ਕਿਹੜੇ ਕਿਹੜੇ ਕੰਟੈਸਟੈਂਟਸ ਹੋਣਗੇ ਇਸ ਦੇ ਬਾਰੇ ਕੋਈ ਵੀ ਅਪਡੇਟ ਨਹੀਂ ਆਈ ਹੈ ਹਲੇ। ਜਿਸ ਤਰ੍ਹਾਂ ਹੀ ਕੋਈ ਅਪਡੇਟ ਆਏਗੀ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਲੇਕਿਨ the most controversial, the most favourite show ਹਰ ਕਿਸੇ ਦਾ, ਆਲ ਓਵਰ ਵਰਲਡ ਇਸ ਸ਼ੋਅ ਨੂੰ ਦੇਖਿਆ ਜਾਂਦਾ ਹੈ ਤੇ ਇਹ ਜਲਦ ਜੋ ਹੈ O T T platform ਤੇ ਤੁਹਾਡੇ ਘਰਾਂ ਤੱਕ ਪਹੁੰਚ ਰਿਹਾ, ਕਿਉਂਕਿ ਅਸੀਂ ਲਾਈਵ ਦੇ ਵਿੱਚ ਜਦੋਂ ਵੀ ਦੇਖਦੇ ਹਾਂ ਇੱਕ ਕਰੋੜ, ਦੋ ਕਰੋੜ, ਚਾਰ ਕਰੋੜ ਇਸ ਤਰ੍ਹਾਂ ਲੋਕ ਜਿਹੜੇ ਨੇ O T T ਤੇ ਜਿਹੜਾ ਲਾਈਵ ਸ਼ੋਅ ਚੱਲਦਾ ਉਸ ਨੂੰ ਦੇਖ ਰਹੇ ਹੁੰਦੇ ਨੇ। ਸੋ ਅਸੀਂ ਵੀ ਇੰਤਜ਼ਾਰ ਕਰ ਰਹੇ ਹਾਂ, ਤੁਸੀਂ ਸਾਰੇ ਵੀ ਕਰ ਰਹੇ ਹੋਵੋਗੇ। ਇਹ ਬਿਗ ਬੌਸ ਲਵਰਸ ਦੇ ਲਈ ਸਭ ਤੋਂ ਵੱਡੀ ਗੁੱਡ ਨਿਊਜ਼ ਹੋ ਸਕਦੀ ਹੈ, ਕਿਉਂਕਿ O T T ਪਹਿਲਾਂ ਕੈਂਸਲ ਹੋ ਗਿਆ ਸੀ, ਲੇਕਿਨ ਹੁਣ ਜੋ ਹੈ ਤੁਹਾਡੇ ਘਰਾਂ ਤੱਕ ਜਲਦ ਪਹੁੰਚ ਰਿਹਾ ਹੈ।